ਲਗਾਤਾਰ ਆਪਾਂ ਕੇ ਕਿਸਾਨੀ ਘੋਲ 'ਚ ਨੌਜਵਾਨ ਜ਼ਖਮੀ ਹੋ ਰਿਹਾ। ਬਾਈ, ਕਿਹੜਾ ਪਿੰਡ ਆ ਤੁਹਾਡਾ?
ਧਮਤਾਨ ਸਾਹਿਬ।
ਹਰਿਆਣੇ 'ਚ ਆਇਆ ਇਹ ਮੁੰਡਾ? ਹਰਿਆਣੇ ਦਾ ਜਿਹੜਾ ਆਪਾਂ ਕਿ ਪੰਜਾਬ ਵਾਲੇ ਪਾਸੋਂ ਆ ਕੇ ਹਰਿਆਣੇ ਜਿਹੜਾ ਹੈਗਾ ਲੜ ਰਿਹਾ ਸੀ। ਤੇ ਬਾਈ, ਜਿਹੜਾ ਕੀ ਹਾਲਾਤ ਆ ਤੁਹਾਡੇ, ਕਿੰਨੀ ਸੱਟ ਲੱਗੀ ਹੈ?
ਸਖਤਾਈ ਪੂਰੀ ਹੈ ਮਾਰਾ ਤੋਂ ਸਾਧਨ ਵੀ ਤੋੜਨ ਲੱਗ ਰਿਹਾ ਪ੍ਰਸ਼ਾਸਨ ਨਾਲੇ ਯਾਰ ਬੰਦੇ ਨੇ ਵੀ ਉਠਾਵਾ।
ਅੱਛਾ, ਸਾਧਨ ਵੀ ਤੋੜ ਰਿਹਾ ਤੇ ਨਾਲ ਬੰਦੇ ਵੀ ਉਠਾ ਰਿਹਾ।
हाँ, गांव के मोटरसाइकिल, ट्रैक्टर जितने भी आवे, सबने तोड़ा प्रशासन वाले। यार जाना तोड़े थे कई दिन पहला।
ਅੱਛਾ।
गोली मारा रबड़ की।
ਠੀਕ ਹੈ।
वाली।
ਅੱਛਾ, ਗੋਲੀ ਮਾਰ ਰਿਹਾ ਰਬੜ ਦੀ। ਇੱਥੇ ਤੁਹਾਡੇ ਕੀ ਵੱਜਿਆ ਹੁਣ ਮੰਨ ਲਓ ਅੱਖ ਦੇ ਉੱਪਰ ਜਿਹੜਾ ਆਂਸੂ ਗੈਸ ਦਾ ਗੋਲਾ ਸਿੱਧਾ ਵੱਜਿਆ ਉੱਪਰ ਆ ਕੇ, ਸਿੱਧਾ ਆ ਕੇ। ਤੇ ਜਿਹੜਾ ਹੈਗਾ ਤੁਸੀਂ ਦੇਖ ਲਓ ਵੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਜਿਹੜੀ ਟੀਮ ਹੈ, ਉਹ ਲਗਾਤਾਰ ਮੁੱਢਲੀ ਸਹਾਇਤਾ ਦੇ ਕੇ ਅੱਗੇ ਲੈ ਕੇ ਜਾ ਰਹੇ ਆ। ਪਰ ਇਹ ਤੋਂ ਪੁੱਛਦੇ ਹਾਂ ਹਰਿਆਣਾ, ਇੱਕ ਮਿੰਟ, ਹਰਿਆਣੇ ਦੇ ਕੀ ਹਾਲਾਤ ਆ? हरियाणा के गांव में क्या हालात है?
हरियाणा भाई गल्ला है तारा, सारा हरियाणा आपके साथ है।
हरियाणा सारा हमारे साथ है। तो बॉर्डर के दूसरी और क्या सिचुएशन है?
हरियाणा वाले उधर भी है।
उधर भी है। और आप इधर से आके लड़ रहे थे आगे?
लड़ रहे थे, उधर भी लड़े हैं, उधर गोली चला रहे थे फिर कई दिन पहले बंदे थोड़े थे उधर।
अच्छा, बंदे।
हरियाणा इधर आ गया था, बंदे ਉੱਥੇ थोड़े थे।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਕੀ ਹਾਲਾਤ ਆ। ਮੇਰੇ ਨਾਲ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ, ਇਹ ਕਿੱਦਾਂ ਦੇ ਹਾਲਾਤ ਆ ਇੱਥੇ ਤੇ ਜਿਹੜਾ ਹੈਗਾ ਕਿੰਨਾ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਕਮੀ ਲਗਾਤਾਰ ਆ ਰਹੀ ਹੈ, ਜਿਹੜੀਆਂ ਚੀਜ਼ਾਂ?
ਹਾਲਾਤ ਬਹੁਤ ਜ਼ਿਆਦਾ ਬੱਤਰ ਆ, ਮਤਲਬ ਬਹੁਤ ਜ਼ਿਆਦਾ ਮਾੜੇ ਆ। ਕਿਸੇ ਦਾ ਮੂੰਹ ਪਾੜ ਗਿਆ, ਕਿਸੇ ਦਾ ਸਿਰ ਪਾੜ ਗਿਆ, ਕਿਸੇ ਦੀ ਲੱਤ, ਬਹੁਤ ਜ਼ਿਆਦਾ ਮਤਲਬ ਦਰਦਨਾਕ ਆ। ਇਹ ਸਮਝ ਨਹੀਂ ਲੱਗਣ ਦੀ ਵੀ ਆਪਣੇ ਹਿੰਦੁਸਤਾਨ 'ਚ ਖਲੋਤੇ, ਪੰਜਾਬ 'ਚ ਖਲੋਤੇ, ਕਿੱਥੇ ਖਲੋਤੇ। ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਆਪਾਂ ਪਾਕਿਸਤਾਨ ਦੀ ਹੱਦ ਤੇ ਖਲੋਤੇ ਆ, ਵੀ ਜਿਵੇਂ ਪਾਕਿਸਤਾਨ ਨਾਲ ਜੰਗ ਲੱਗੀ ਹੁੰਦੀ ਆ। ਇੰਨੇ ਜ਼ਿਆਦਾ ਸਾਡੇ 10-15 ਵਲੰਟੀਅਰ ਵੀ ਇੱਕ ਵੀ ਵਿਹਲਾ ਨਹੀਂ ਰਹਿੰਦਾ। ਇੰਨੀ ਜ਼ਿਆਦੀ, ਬਹੁਤ ਜ਼ਿਆਦੀਆਂ ਸੱਟਾਂ ਲੱਗ ਗਈਆਂ ਵਾ ਤੇ ਸਾਹ ਨਹੀਂ ਕਈਆਂ ਨੂੰ, ਤੇ ਕਈ ਜਿਹੜੇ ਬਜ਼ੁਰਗ ਉਹਨਾਂ ਦੇ ਸਾਹ ਵੀ ਬੰਦ ਹੋ ਗਏ ਆ, ਉਹਨਾਂ ਨੂੰ ਚੁੱਕ ਚੁੱਕ ਕੇ ਪਿੱਛੇ ਖੜਦੇ ਫਿਰ ਬੰਦੇ।
ਜੇ ਦੇਖਿਆ ਜਾਵੇ ਜਿੱਥੇ ਫਾਈਵ ਰਿਵਰ ਹਾਰਟ ਦਾ ਐਸੋਸੀਏਸ਼ਨ ਦਾ ਕੈਂਪ ਆ, ਇਹਦੇ ਬਿਲਕੁਲ 100 ਮੀਟਰ, 50 ਮੀਟਰ ਦੇ ਦਾਇਰੇ 'ਚ ਵੀ ਜਿਹੜੇ ਹੈਗਾ ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਆ।
ਇੱਥੋਂ ਤੱਕ ਡਿੱਗੇ ਆ। ਆਪਣੇ ਆਪਣੇ ਇੱਕ ਨਹੀਂ ਤੇ ਆਪਣਾ ਸਾਰਿਆਂ ਦਾ ਹੀ ਸਾਹ ਬੰਦ ਹੋ ਗਿਆ, ਸਾਡੇ ਵੀ ਸਾਹ ਖਤਰਾ ਇੱਕ ਵਾਰੀ ਬਹੁਤ ਜ਼ਿਆਦਾ।
ਜੇਕਰ ਸਰਕਾਰ ਮੈਡੀਕਲ ਸੇਵਾਵਾਂ ਤੇ ਵੀ ਅਟੈਕ ਕਰੂ ਤਾਂ ਫਿਰ ਤੁਸੀਂ ਕੀ ਇਹਨੂੰ ਕਿੱਦਾਂ ਦੇਖੋਗੇ ਸਾਰੀਆਂ ਚੀਜ਼ਾਂ?
ਯਾਰ, ਮੈਂ ਤੇ ਇਹ ਕਹਿਣ ਡਿਆ ਵਾਂ ਵੀ ਇਹ ਆਪਣਾ ਦੇਸ਼ ਆ ਕਿ ਕੀ ਆ? ਅਸੀਂ ਤਾਂ ਡਾਕਟਰ ਸਾਰੇ ਮੈਂ ਇਹ ਵੇਖ ਕੇ ਹੈਰਾਨ ਹੋ ਗਿਆ ਵੀ ਇੰਨੀਆਂ ਜ਼ਿਆਦੀਆਂ ਸੱਟਾਂ ਲੱਗ ਗਈਆਂ ਨਾ 15-20 ਮਿੰਟਾਂ ਦੇ ਵਿੱਚ ਵਿੱਚ ਵੀ ਇੰਨਾ ਜ਼ਿਆਦਾ ਕਿਸੇ ਦੀ ਬਾਂਹ ਇੱਥੋਂ ਤੱਕ ਇੰਨਾ ਇੰਨਾ ਕੱਟ ਲੱਗ ਗਿਆ ਕਿਸੇ ਦੇ ਮੱਥੇ ਤੇ, ਕਿਸੇ ਦੀ ਗੱਲ੍ਹ ਸਾਰੀ ਉੱਡ ਗਈ ਆ। ਵੀ ਆਪਾਂ ਐਮਰਜੈਂਸੀ ਉਹਨਾਂ ਨੂੰ ਇੱਕ ਨਹੀਂ ਰਾਹਤ ਦੇ ਕੇ ਪਿੱਛੇ ਐਂਬੂਲੈਂਸਾਂ ਦੇ ਵਿੱਚ ਆਪਾਂ ਉਹਨਾਂ ਨੂੰ ਹਸਪੀਟਲ ਪਹੁੰਚਾ ਰਹੇ ਆ।
ਬਿਲਕੁਲ,
ਬੜਾ ਦਰਦਨਾਕ ਸੀਨ ਆ।
ਫੇਸਬੁੱਕ ਦੀਆਂ ਤੇ YouTube ਦੀਆਂ ਗਾਈਡਲਾਈਨਾਂ ਕਰਕੇ ਅਸੀਂ ਖੂਨ ਦਿਖਾ ਨਹੀਂ ਸਕਦੇ, ਨਹੀਂ ਤਾਂ ਜਿੰਨੇ ਹਿਸਾਬ ਨਾਲ ਘਾਇਲ ਹੁੰਦੇ ਆ ਬੰਦੇ, ਦੇਖੇ ਵੀ ਨਹੀਂ ਜਾਂਦੇ।
ਬਹੁਤ ਜ਼ਿਆਦਾ ਘਾਇਲ ਵੀ ਹੁਣ ਟਾਈਮ ਨਹੀਂ ਆਪਾਂ ਨੂੰ ਕੋਲ ਹੈਗਾ ਹੁਣ ਦਿਖਾਉਣ ਦਾ।
ਆਹ ਦੇਖ ਲਓ, ਇੱਥੋਂ ਪਤਾ ਲੱਗਦਾ ਲਗਾਤਾਰ ਜਿਹੜਾ ਐਂਬੂਲੈਂਸ ਤੇ ਐਂਬੂਲੈਂਸ ਆ ਰਹੀ ਹੈ, ਜਿਹੜੀ ਅੱਗਿਓਂ ਮੁੰਡਿਆਂ ਨੂੰ ਚੱਕ ਰਹੀ ਹੈ।
ਐਂਬੂਲੈਂਸਾਂ ਲੱਦੀਆਂ ਜਾਂਦੀਆਂ ਬਈ, ਪਤਾ ਨਹੀਂ ਇੱਥੇ ਕੀ, ਮੈਨੂੰ ਤੇ ਲੱਗਦਾ ਨਹੀਂ ਵੀ ਆਪਣੇ ਦੇਸ਼ 'ਚ ਹੀ ਖਲੋਤੇ ਆ। ਪਤਾ ਹੀ ਨਹੀਂ ਕਿੰਨੇ ਕੁ ਅਣਗਿਣਤ ਬੰਦਿਆਂ ਦੇ ਸੱਟਾਂ ਲੱਗੀਆਂ ਵਾ।
ਪੱਟ 'ਚ ਹੈ।
ਗੋਲੀ ਮਾਰੇ, ਗੋਲੀ। ਆਪਣੇ ਬੰਦੇ ਸਾਥ ਹਾਂ, ਬੇਹੋਸ਼ ਨੂੰ ਚੁੱਕ ਕੇ ਲਿਆਂਦਾ ਵੀ ਬਿਲਕੁਲ ਸਾਹ ਖਤਮ ਹੋ ਗਏ ਸੀ। ਇੱਥੇ ਆਣ ਕੇ ਉਹਨੂੰ ਮਾੜਾ ਜਿਹਾ ਰਾਹਤ ਮਿਲੀ ਤੇ ਉਹਦਾ ਸਾਹ ਨਹੀਂ ਤੇ ਸਾਹ ਹੀ ਬੰਦ ਹੋ ਗਏ ਸੀ ਉਹਦਾ।
ਸੋ ਤੁਸੀਂ ਇੱਥੋਂ ਦੇਖ ਲਓ ਵੀ ਲਗਾਤਾਰ ਇਧਰੋਂ ਦੂਸਰੀ ਐਂਬੂਲੈਂਸ ਤੇ ਐਂਬੂਲੈਂਸ ਜਾ ਰਹੀ ਆ। ਪੱਟ ਦੇ ਵਿੱਚ ਜਿਹੜੇ ਮੁੰਡੇ ਦੇ ਗੋਲੀ ਵੀ ਵੱਜੀ ਆ, ਕਿਸੇ ਕੱਟ ਵੱਜ ਰਿਹਾ ਯਾਰ। ਲਗਾਤਾਰ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਹਾਲਾਤ ਕੀ ਹੈ। ਇਹ ਆਪਣੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੇ ਲੋਕਾਂ ਨਾਲ, ਆਪਦੇ ਕਿਸਾਨਾਂ ਦੇ ਉੱਪਰ ਇਸ ਤਰ੍ਹਾਂ ਅਤਿਆਚਾਰ ਕਰਨਾ ਕੀ ਵਾਜਬ ਲੱਗਦਾ ਇਹ ਚੀਜ਼ਾਂ ਨੂੰ ਤੁਸੀਂ? ਕੀ ਹਾਲ? ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਲਗਾਤਾਰ ਮੈਡੀਕਲ ਕੈਂਪਾਂ ਤੱਕ ਤੇ ਵੀ ਹਮਲੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਹੈਗਾ ਪੁਲਿਸ ਦੁਆਰਾ ਕੀਤੇ ਜਾ ਰਹੇ ਆ। ਤੇ ਇਹ ਹਾਲਾਤ ਆ ਅੱਜ ਦੇ ਬਾਈ ਖਨੌਰੀ ਬਾਰਡਰ ਦੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਰਕਾਰ ਜਿਹੜੀ ਹੈਗਾ ਸੱਤਾ ਦੇ ਨਸ਼ੇ 'ਚ ਬਿਲਕੁਲ ਅੰਨ੍ਹੀ ਹੋ ਚੁੱਕੀ ਹੈ।